ਜੀ ਕਹਿੰਦੇ ਨੇ ਪੜ੍ਹਨਾ ਮੁਬਾਰਕ ਹੈ, ਪੰਡਤ ਨੂੰ ਵੀ ਕਹਿੰਦੇ ਪਏ ਨੇ, ਪਰ ਕਹਿਣ ਲੱਗੇ ਪੜ੍ਹ ਪੜ੍ਹ ਕੇ ਜੇਕਰ ਵਾਕਿਆ ਹੀ ਅੰਦਰੂਨੀ ਤੌਰ ਤੇ ਦੀਵਾ ਨਹੀਂ ਨਾ ਬਲਿਆ, ਆਤਮਿਕ ਪ੍ਰਕਾਸ਼ ਨਹੀਂ ਹੋਇਆ, ਤੇ ਕਹਿਣ ਲੱਗੇ ਇਹ ਹੀ ਪੜ੍ਹਾਈ ਵੇਂਦਿਓ ਸਮਾਜ ਦੇ ਅੰਦਰ ਇੱਕ ਬੜੀ ਵੱਡੀ ਬਿਮਾਰੀਆਂ ਦਾ ਕਾਰਨ ਬਣਦੀ ਏ। ਹੁਣ ਇਲਮ ਤਾਂ ਜੱਜ ਕੋਲ ਵੀ ਹੈ ਨਾ, ਇਲਮ ਤਾਂ ਇੱਕ ਵੱਡੇ ਅਫਸਰ ਕੋਲ ਵੀ ਹੈ, ਪੜ੍ਹਾਈ ਦੇ ਬਲਬੂਤੇ ਤੇ ਉੱਥੋਂ ਤੱਕ ਪਹੁੰਚ ਕੀਤੀ ਹੈ ਨਾ, ਪਰ ਚੇਤੇ ਰੱਖਿਆ ਜੇ ਜੇਕਰ ਉਹਦੇ ਅੰਦਰ ਇਨਸਾਨੀਅਤ ਦਾ ਧਰਮ ਨਹੀਂ ਦੀਵਾ ਬਲਿਆ, ਜੇਕਰ ਉਹਦੇ ਅੰਦਰ ਰੂਹਾਨੀਅਤ ਪ੍ਰਕਾਸ਼ ਨਹੀਂ ਹੋਇਆ, ਜੇਕਰ ਉਹਨੇ ਕਦੀ ਜਪਜੀ ਦਾ ਆਸਰਾ ਨਹੀਂ ਨਾ ਲਿਆ, ਫਿਰ ਜਿੰਨੀ ਕਰਪਸ਼ਨ ਉਹ ਕਰੇਗਾ, ਜਿੰਨਵਤੀ ਰਿਸ਼ਵਤ ਖੋਰੀ ਲੈ ਕੇ ਦੁਨੀਆ ਦੇ ਅੰਦਰ ਸਾਧ ਸੰਗਤ ਨੁਕਸਾਨ ਉਹ ਸੱਜਣ ਪਹੁੰਚਾਏਗਾ। ਦੁਨੀਆ ਵੀ ਕਹਿੰਦੀ ਹੈ ਕਿ ਇੰਨੀ ਕਰਪਟ ਲੋਕ ਵੀ ਨੇ ਸਮਾਜ ਵਿੱਚ।